ਵੀਰੇ, ਅੱਜ ਦੀ ਵੀਡੀਓ 'ਚ ਨਾ ਆਪਾਂ ਦੱਸਾਂਗੇ ਮੱਝ ਨੂੰ ਡਰਾਈ ਕਿਵੇਂ ਕਰਨਾ ਤੇ ਆਪਣੀ ਰੌਣਕ ਮੱਝ ਦੁੱਧ ਤੋਂ ਡਰਾਈ ਕਰਤੀ, ਕਿਹੜੇ ਤਰੀਕੇ ਨਾਲ ਮੈਂ ਕਰੀ ਏ ਬਾਈ, ਉਹੀ ਤੁਹਾਨੂੰ ਤਰੀਕਾ ਦੱਸੂਗਾ ਤਾਂ ਕਿ ਤੁਹਾਡਾ ਪਸ਼ੂ ਅਗਲੇ ਸੂਏ ਦੁੱਧ ਵੀ ਵਧੀਆ ਦੇ ਦੇ। ਨਾਲ ਆਪਾਂ ਬਾਈ ਕਰਾਂਗੇ ਖੁਰਾਕ ਦੀ ਗੱਲ, ਜਦੋਂ ਦੁੱਧ ਤੋਂ ਪਸ਼ੂ ਨੂੰ ਛੱਡ ਦਿੰਨੇ ਆ ਕੀ ਖੁਰਾਕ ਪਾਉਣੀ ਆ ਤੇ ਅਗਲੇ ਸੂਏ ਵਾਸਤੇ ਜਿਹੜਾ ਵਧੀਆ ਤਿਆਰ ਹੋ ਜੇ ਪਸ਼ੂ। ਵੀਡੀਓ ਧਿਆਨ ਨਾਲ ਦੇਖ ਲਿਓ ਸੱਜਣੋ ਤੇ ਕੱਲੀ ਕੱਲੀ ਦਾ ਗੱਲ ਦੱਸੂ। ਜੇ ਫੇਰ ਵੀ ਕੋਈ ਰਹਿ ਜਾਂਦੀ, ਆਪਣਾ ਬਈ WhatsApp number ਆ, ਉਹ ਤੇ ਮੈਨੂੰ ਮੈਸੇਜ ਕਰ ਦਿਆ ਕਰੋ, 100% ਤੁਹਾਡਾ ਰਿਪਲਾਈ ਕਰਾਂਗੇ ਆਪਾਂ ਤੇ ਤੁਹਾਨੂੰ ਆਪਾਂ ਸਹੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਉਸੇ ਤਰ੍ਹਾਂ ਦੋਸਤੋ, ਆਹ ਤੁਸੀਂ ਜਿਹੜੀ ਆਪਣੀ ਮੱਝ ਦੇਖਦੇ ਹੋ, ਇਹ ਬਈ ਰੌਣਕ ਆ, ਇਹਦੇ ਨਾਂ ਤੇ ਚੈਨਲ ਆ। ਵਾਹਿਗੁਰੂ ਦੀ ਕਿਰਪਾ ਹੈ ਤੇ ਬਹੁਤ ਵਧੀਆ ਮੱਝ ਆ ਪਹਿਲੇ ਨੰਬਰ ਤੇ ਤਾਂ ਆਪਣੀ ਇਹ ਬਈ। ਬਈ ਡਰਾਈ ਦਾ ਕੰਮ ਦੇਖ ਲਓ, ਜਿਵੇਂ ਦੁੱਧ ਤੋਂ ਪਸ਼ੂ ਨੂੰ ਛੱਡਣਾ ਬਈ 2-2.5 ਮਹੀਨੇ ਪਹਿਲਾਂ ਜ਼ਰੂਰ ਛੱਡੋ, ਤਾਂ ਹੀ ਅਗਲੇ ਸੂਏ ਪਸ਼ੂ ਦੁੱਧ ਦਊਗਾ ਤੇ ਸਿਹਤ ਵੀ ਸਹੀ ਹੋਊਗੀ। ਹੁਣ ਦੁੱਧ ਤੋਂ ਛੱਡਣ ਵਾਸਤੇ ਨਾ ਵੀਰੇ, ਪਹਿਲਾਂ ਹਰਾ ਚਾਰਾ, ਜਿਹੜੀ ਤੂੜੀ ਆ, ਇਹਨੂੰ ਹਫ਼ਤਾ 10 ਦਿਨ ਬਿਲਕੁਲ ਹਰੇ ਚਾਰੇ ਤੇ ਸੁੱਕੀ ਤੂੜੀ ਤੇ ਕਰ ਲਓ। ਫੀਡ ਇਹਦੀ ਬਿਲਕੁਲ ਬੰਦ ਕਰ ਦਿਓ, ਦੁੱਧ ਹੌਲੀ ਹੌਲੀ ਪਸ਼ੂ ਜਮਾ ਸੁੱਕ ਜੂਗਾ। ਉਹ ਤੋਂ ਬਾਅਦ ਜਦੋਂ 100 ਗ੍ਰਾਮ, 200 ਗ੍ਰਾਮ ਜਾਂ ਅੱਧਾ ਕਿਲੋ ਦੁੱਧ ਰਹਿ ਜੇ ਬਾਈ ਦੋਨੇ ਟਾਈਮਾਂ ਦਾ, ਹਨਾ, ਤਾਂ ਫਿਰ ਤੁਸੀਂ ਬਾਈ ਜੀ ਆਪਦੇ ਡਾਕਟਰ ਨੂੰ ਸੱਦ ਲਿਓ, ਜਾਂ ਤਾਂ ਜੇ ਤੁਸੀਂ ਆਪ ਟਿਊਬਾਂ ਭਰ ਸਕਦੇ ਹੋ, ਮੈਂ ਬਾਈ ਆਪਣੇ ਆਪ ਭਰ ਲੈਣਾ, ਤਾਂ ਆਪ ਵੀ ਭਰ ਲਿਓ, ਕੋਈ ਵੱਡੀ ਗੱਲ ਨਹੀਂ ਇਹ। ਬਾਈ ਜਿਹੜੀਆਂ ਇਹ ਟਿਊਬਾਂ ਗਾ MSD ਦੀਆਂ ਕੈਪਰਾਬਿਨ ਡਰਾਈ ਟਿਊਬਾਂ ਗਾ, ਤੇ ਭਰਨ ਦਾ ਤਰੀਕਾ ਇਹੀ ਆ ਬਾਈ ਜੀ, ਨਾਲ ਇਹਦੇ ਹੁੰਦੇ ਆ ਜਿਹੜੇ ਪਾਊਚ ਸੈਨੀਟਾਈਜ਼ਰ, ਇਹ 'ਚ ਹੁੰਦਾ ਇੱਕ ਟਿਸ਼ੂ ਜਿਹਾ, ਉਹਦੇ ਨਾਲ ਤੁਸੀਂ ਥਣ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਚੰਗੀ ਤਰ੍ਹਾਂ ਸਾਫ਼ ਜਦੋਂ ਕਰਤਾ ਬਈ, ਇੱਕ ਵੀ ਬੈਕਟੀਰੀਆ ਕੀਟਾਣੂ ਨਹੀਂ ਰਹਿਣਾ ਥਣ ਦੇ ਉੱਪਰ। ਫਿਰ ਟਿਊਬ ਖੋਲ੍ਹ ਕੇ ਜਿਹੜਾ ਮੇਰੂ ਆ ਵੀਰੇ, ਉਹਦੇ ਨਾਲ ਲਾ ਕੇ ਹੌਲੀ ਹੌਲੀ, ਸਿਰਿੰਜ ਵਰਗੀ ਹੁੰਦੀ ਹੈ ਇਹ, ਇਹਨੂੰ ਪੁਸ਼ ਕਰੋ ਤਾਂ ਥਣ ਦੇ ਵਿੱਚ ਹੌਲੀ ਹੌਲੀ ਦਵਾਈ ਭਰ ਜੂਗੀ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ। ਬਾਕੀ ਜੇ ਤੁਸੀਂ ਆਪ ਟਰਾਈ ਕਰੋਗੇ ਬਾਈ, ਉਹਦੇ ਨਾਲੋਂ ਤੁਸੀਂ ਚੰਗਾ ਡਾਕਟਰ ਨੂੰ ਆਪਦੇ ਨੂੰ ਸੱਦਿਓ, ਉਹ ਤੋਂ ਭਰਾ ਲਿਓ, ਕੋਈ 100-200 ਰੁਪਿਆ ਲੈਣਗੇ। ਨਹੀਂ ਤੁਸੀਂ ਸਾਈਡ ਤੇ ਕਈ ਵਾਰੀ ਭਰ ਦੋ, ਨਾੜ 'ਚ ਭਰੀ ਨਾ ਜਾਵੇ ਤਾਂ ਥਣ ਖਰਾਬ ਵੀ ਹੋ ਸਕਦਾ। ਤੁਸੀਂ ਡਾਕਟਰ ਤੋਂ ਹੀ ਭਰਾਇਓ ਬਾਈ, ਭਰਾਇਓ ਜ਼ਰੂਰ, ਤਾਂ ਕਿ ਅਗਲੇ ਸੂਏ ਕੋਈ ਦਿੱਕਤ ਨਾ ਆਵੇ ਤੁਹਾਨੂੰ, ਹਨਾ, ਥਣਾਂ ਦੀ ਕੋਈ ਮਸਟਾਈਟਸ ਤੋਂ ਬਚ ਜਾਓ। ਨੰਬਰ 2 ਤੇ ਜੇ ਖੁਰਾਕ ਦੀ ਬਾਈ ਗੱਲ ਕਰੀਏ, ਹਨਾ, ਵੀ ਜਦੋਂ ਪਸ਼ੂ ਨੂੰ ਦੁੱਧ ਤੋਂ ਛੱਡਤਾ ਉਹਨੂੰ ਕੀ ਖੁਰਾਕ ਪਾਈਏ, ਜਿਹੜੀ ਮੈਂ ਪਾਉਣਾ ਮੈਂ ਤਾਂ ਬਾਈ ਉਹੀ ਦੱਸੂ, ਬਾਕੀ ਲੋਕ ਭਾਵੇਂ ਦੀ ਸੇਬ ਪਾਈ ਜਾਣ, ਕੁਛ ਵੀ ਪਾਈ ਜਾਣ, ਉਹਦੇ ਨਾਲ ਆਪਾਂ ਨੂੰ ਮਤਲਬ ਨਹੀਂ ਬਾਈ। ਜਿਹੜੀ ਪਸ਼ੂ ਨੂੰ ਸਹੀ ਖੁਰਾਕ ਆ ਮੇਰੇ ਹਿਸਾਬ ਨਾਲ ਵੀਰੇ, ਫਾਸਫੋਰਸ ਦੀ ਪਸ਼ੂ ਨੂੰ ਬਹੁਤ ਜ਼ਰੂਰਤ ਹੁੰਦੀ ਹੈ ਜਦੋਂ ਡਰਾਈ ਕਰ ਦਿੰਦੇ ਆ। ਉਹ ਤੋਂ ਬਾਅਦ ਫਾਸਫੋਰਸ ਆ ਜਾਂਦਾ ਬਈ ਛਿਲਕਾ, ਛੋਲਿਆਂ ਦਾ ਛਿਲਕਾ ਲੈ ਲਓ, ਕਣਕ ਦੀ ਚੋਕਰ ਹੋ ਗਈ, ਇਹ ਦੋ ਚੀਜ਼ਾਂ ਹੋ ਗਈਆਂ। ਨਾਲ ਵੀਰੇ ਤੁਸੀਂ ਆਪਣਾ ਅਨਾਜ ਜ਼ਰੂਰ ਪਾਓ, ਕਣਕ ਹੋ ਗਈ ਜਾਂ ਮੱਕੀ, ਇਹ ਤਰ੍ਹਾਂ ਦੀਆਂ ਫੀਡਾਂ ਲਗਭਗ ਜਦੋਂ ਡਰਾਈ ਤੋਂ 10 ਦਿਨ ਬਾਅਦ ਸਟਾਰਟ ਕਰ ਦਿਓ ਹੌਲੀ ਹੌਲੀ, ਜਿਵੇਂ 2 ਕੁ ਕਿਲੋ ਸੁਬਾਹ, 2 ਕਿਲੋ ਸ਼ਾਮ ਨੂੰ, ਐ ਹੌਲੀ ਹੌਲੀ ਪਾਉਂਗੇ, ਸਰੀਰ ਵੀ ਪਸ਼ੂ ਦਾ ਐਡਾ ਸੋਹਣਾ ਬਣ ਜੂ ਬਈ। ਤੁਹਾਨੂੰ ਅੱਜ ਨੋਟ ਕਰ ਲਓ, ਜਦੋਂ ਮੱਝ ਸੂਗੀ ਨਾ ਆਪਾਂ ਦਿਖਾਵਾਂਗੇ ਵੀ ਕੀ ਚੀਜ਼ ਬਣੀ ਹੈ, ਵਾਹਿਗੁਰੂ ਸੁੱਖ ਰੱਖੇ। ਤੇ ਨਾਲ ਤੁਸੀਂ ਵੀਰੇ ਸਰ੍ਹੋਂ ਦਾ ਤੇਲ ਜ਼ਰੂਰ ਦਿਓ।
ਸਰ੍ਹੋਂ ਦਾ ਤੇਲ ਇੰਨਾ ਗੁਣਾਕਾਰੀ ਹੈ ਨਾ ਪਸ਼ੂ ਵਾਸਤੇ ਬਾਈ। 100 ਗ੍ਰਾਮ, 150 ਗ੍ਰਾਮ ਸਰ੍ਹੋਂ ਦਾ ਤੇਲ ਵਿੱਚ ਬੇਸਣ ਪਾ ਲਓ 100 ਗ੍ਰਾਮ, ਜਾਂ ਚੌਕਰ 'ਚ ਮਿਲਾ ਕੇ ਵੀ ਤੁਸੀਂ ਪਸ਼ੂ ਨੂੰ ਸਰ੍ਹੋਂ ਦਾ ਤੇਲ ਦੇ ਸਕਦੇ ਹੋ, ਜਾਂ ਕੜਾਹ ਬਣਾ ਕੇ। ਕਿਸੇ ਵੀ ਤਰੀਕੇ ਨਾਲ ਤੁਸੀਂ ਸਰ੍ਹੋਂ ਦਾ ਤੇਲ ਜ਼ਰੂਰ ਦੇਣਾ ਬਾਈ ਪਸ਼ੂ ਨੂੰ। ਤੇ ਨਾਲ ਵਾਈਟਮ ਐਚ ਸਟਾਰਟ ਕਰ ਲਓ। ਜਿਹੜੀ ਵੀ ਥਣ ਦੀ ਕੋਈ ਨਾੜ ਮਾੜੀ ਮੋਟੀ ਬਲੌਕ, ਨਾੜਾਂ ਖੋਲ੍ਹਦਾ ਬਾਈ ਉਹ, ਪਸ਼ੂ ਦਾ ਸਰੀਰ ਵੀ ਵਧੀਆ ਚਮਕੂਗਾ। ਤੇ ਸੂਣ ਤੋਂ ਮਹੀਨਾ ਪਹਿਲਾਂ ਤਾਂ ਪਾਉਣੀ ਆ ਟ੍ਰਾਂਜੈਕਸ਼ਨ ਮਿਕਸ ਫੀਡ ਜ਼ਰੂਰ ਬਾਈ, ਇੱਕ ਗੱਟਾ। 25 ਦਿਨ ਪਹਿਲਾਂ ਇੱਕ ਗੱਟਾ ਜ਼ਰੂਰ ਟ੍ਰਾਂਜੈਕਸ਼ਨ ਮਿਕਸ ਦਾ ਪਾਓ। ਜਦੋਂ ਪਸ਼ੂ ਦੁੱਧੋਂ ਛੱਡਤਾ, 2-2.5 ਮਹੀਨੇ ਰਹਿੰਦੇ ਆ, ਤਾਂ ਫਿਰ ਡਰਾਈ ਕਾਓ ਫੀਡ ਆਉਂਦੀ ਹੈ ਬਾਈ। ਡਰਾਈ ਕਾਓ ਫੀਡ ਪਾਈ ਚੱਲੋ, ਪਕੌੜੀਆਂ ਆਈਆਂ ਉਹ, ਤਾਂ ਪਸ਼ੂ ਦੀ ਸਿਹਤ ਵੀ ਪੂਰੀ ਘੈਂਟ ਰਹੂਗੀ ਤੇ ਪਸ਼ੂ ਦੁੱਧ ਵਧੀਆ ਦਊਗਾ। ਤੇ ਨਾਲ ਟ੍ਰਾਂਜੈਕਸ਼ਨ ਮਿਕਸ ਮਹੀਨਾ ਇੱਕ ਪਹਿਲਾਂ ਪਾ ਦਿਓ ਤੇ ਬੱਚਾ ਵੀ ਵਧੀਆ ਰਹੂ, ਜੇਰ ਵਧੀਆ ਪੈ ਜੂ, ਪਸ਼ੂ ਸੂ ਸੌਖਾ ਪਊਗਾ। ਇਹ ਮੋਟੀ ਮੋਟੀ ਜਿਹੀ ਬਾਈ ਜਾਣਕਾਰੀ ਆ। ਡਰਾਈ ਪਸ਼ੂ ਨੂੰ ਤੁਸੀਂ ਇਸੇ ਤਰੀਕੇ ਨਾਲ ਹੀ ਸਹੀ ਸਾਂਭ ਸੰਭਾਲ ਕਰ ਲਓਗੇ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਸੂਣ 'ਚ ਵੀ ਪਸ਼ੂ ਦੇ। ਤੇ ਬਾਕੀ ਆਹ ਟਿਊਬ ਦੇਖ ਲਓ, ਇਹ ਆ ਬਾਈ ਜੀ ਉਹ ਕੈਪਰਾਵਿਨ ਡਰਾਈ ਟਿਊਬ MSD company ਦੀ।
ਦੂਰੋਂ ਨਹੀਂ ਦਿਖਦੀ, ਨੇੜੇ।
1000 ਕੁ ਰੁਪਏ ਦੀਆਂ ਚਾਰ ਆਈਆਂ ਸੀ, ਚਾਰੇ ਥਣਾਂ 'ਚ ਭਰਤੀਆਂ। ਤੇ ਬਾਕੀ ਵੀਡੀਓ ਅੱਗੇ ਜਰੂਰ ਸ਼ੇਅਰ ਕਰ ਦਿਓ, ਕਿਸੇ ਭਰਾ ਦਾ ਫਾਇਦਾ ਹੋ ਜੇ। ਧੰਨਵਾਦ, ਸਤਿ ਸ੍ਰੀ ਅਕਾਲ। Ronak dairy farm ਤੇ ਇਸ ਤਰ੍ਹਾਂ ਚੰਗੀਆਂ।